ਅਮਰੀਕਾ ਵਿੱਚ ਗਲਤ ਯੂ ਟਰਨ ਲੈਣ ਕਰਕੇ ਪੰਜਾਬੀ ਵੀਰ ਕੋਲੋਂ ਹਾਦਸਾ ਹੋ ਗਿਆ ਸੀ, ਜਿਸ ਵਿੱਚ ਤਿੰਨ ਜਣਿਆਂ ਦੀ ਮੌਤ ਹੋ ਗਈ ਸੀ ਤੇ ਹੁਣ ਇਸ ਵੀਰ ਨੂੰ 45 ਸਾਲ ਦੀ ਸਜ਼ਾ ਦਾ ਐਲਾਨ ਹੋਣ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਹਨ ਤੇ ਇਸ ਵੀਰ ਦੇ ਹੱਕ ਵਿੱਚ ਇੱਕ ਪਟੀਸ਼ਨ ਵੀ ਸਾਈਨ ਕਰਵਾਈ ਜਾ ਰਹੀ ਹੈ, ਤਾਂ ਜੋ ਇਸ ਵੀਰ ਦੀ ਸਜ਼ਾ ਘੱਟ ਕਰਵਾਈ ਜਾ ਸਕੇ। ਉੱਥੇ ਹੀ ਗੁਆਂਢੀ ਦੇਸ਼ Pakistan ਤੋਂ ਵੀ ਇਸ ਵੀਰ ਦੇ ਹੱਕ ਵਿੱਚ ਵੀਡੀਓ ਆਈ ਹੈ, ਜਿੱਥੇ ਆਪਣੇ ਕੁਝ ਪੰਜਾਬੀ ਵੀਰ ਇਸ ਵੀਰ ਦੇ ਖਿਲਾਫ ਬੋਲ ਰਹੇ ਹਨ, ਉੱਥੇ ਹੀ Pakistan ਵਾਲੇ ਇਸ ਵੀਰ ਨੂੰ ਪੂਰੀ ਸਪੋਰਟ ਕਰ ਰਹੇ ਹਨ। ਸੋ ਪੰਜਾਬੀਓ, ਤੁਸੀਂ ਵੀ ਇਸ ਵੀਰ ਨੂੰ ਫੁੱਲ ਸਪੋਰਟ ਕਰਨ ਵਾਲੀ ਹਨੇਰੀ ਲਿਆ ਦਿਓ, ਤਾਂ ਜੋ ਮਾਂ ਦਾ ਪੁੱਤ ਜ਼ਿਆਦਾ ਸਜ਼ਾ ਪਾਉਣ ਤੋਂ ਬਚ ਸਕੇ।
ਅਸਲਾਮ ਅਲੈਕਮ ਮੇਰੇ ਵੀਰੋ, ਅੱਜ ਮੈਂ ਗੱਲ ਕਰਾਂ ਦਾ ਉਸ ਸਰਦਾਰ ਪੁੱਤਰ ਦੀ, ਜਿੰਦੇ ਕੋਲੋਂ ਅਮਰੀਕਾ ਦੇ ਵਿੱਚ ਗਲਤ ਯੂ ਟਰਨ ਲੈਣ ਦੀ ਵਜ੍ਹਾ ਤੋਂ ਇੱਕ ਐਕਸੀਡੈਂਟ ਹੋਇਆ, ਉਹਦੇ ਚ ਤਿੰਨ ਲੋਕ ਮਰ ਗਏ, ਹਾਲਾਂਕਿ ਉਹਨੇ ਜਾਣ ਬੁੱਝ ਤੇ ਨਹੀਂ ਕੀਤਾ। ਤੇ ਉੱਥੋਂ ਦੀ ਪੁਲਿਸ ਦਾ ਰਵੱਈਆ ਵੇਖ ਲਵੋ ਕਿ ਜਦੋਂ ਉਹਨੂੰ ਫੜ ਕੇ ਲਿਜਾਂਦੇ ਪਏ ਸਨ, ਉਹਨਾਂ ਸਿਰ ਤੋਂ ਪੱਗ ਵੀ ਲਾਹ ਲਈ। ਤੇ ਹੁਣ 45 ਸਾਲ ਉਹਨੂੰ ਸਜ਼ਾ ਹੋਈ ਏ ਤੇ ਸਾਨੂੰ ਸਾਰਿਆਂ ਨੂੰ ਉਹਦੀ ਸਜ਼ਾ ਘੱਟ ਕਰਾਉਣ ਵਾਸਤੇ ਆਵਾਜ਼ ਬੁਲੰਦ ਕਰਨੀ ਚਾਹੀਦੀ ਏ। ਇਹਦਾ ਕੋਈ ਨਾ ਕੋਈ ਹੱਲ ਤਾਂ ਹੋਣਾ ਹੀ ਏ।